ਅਸੀਂ ਤਾਂ ਜਿਉਂਦਿਆਂ ਸਵਰਗ ਸਮਝਦੇ ਹਾਂ ਜੀ ਪਿੰਗਲਵਾੜੇ ਨੂੰ। ਪਿੰਗਲਵਾੜੇ ਦਾ ਨਾਂ ਹੀ ਪਿੰਗਲਵਾੜਾ।
हजारों साल नरगिस अपनी बेनूरी पे रोती है, बड़ी मुश्किल से होता है चमन में दीदावर पैदा। ਇਸ ਦੁਨੀਆ ਤੇ ਹਰ ਇਨਸਾਨ ਮਹਿਮਾਨ ਹੈ, ਪਰ ਜੋ ਇਨਸਾਨੀਅਤ ਦਾ ਧਰਮ ਕਮਾ ਜਾਂਦਾ ਹੈ, ਉਹੀ ਪਰਵਾਨ ਹੈ। ਪਰਵਾਨ ਚੜ੍ਹੇ ਮਨੁੱਖਾਂ ਦੀ ਫਹਿਰਿਸਤ ਵਿੱਚ ਸਿਖਰਲੇ ਨੰਬਰ ਤੇ ਇੱਕ ਨਾਮ ਜੋਬਨ ਤੇ ਆਏ ਸੂਰਜ ਵਾਂਗੂ ਲਿਸ਼ਕ ਰਿਹਾ ਹੈ। ਉਹ ਨਾਮ ਹੈ ਯੁੱਗ ਪੁਰਸ਼ ਭਗਤ ਪੂਰਨ ਸਿੰਘ ਦਾ। ਉਹ ਇਨਸਾਨ ਭਗਤ ਸੀ, ਪੂਰਨ ਸੀ ਤੇ ਸਿੰਘ ਸੀ। ਸਮੁੱਚਾ ਸਮਾਜ ਉਸ ਦਾ ਪਰਿਵਾਰ ਸੀ।
ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਮਿਲ
ਮਨੁੱਖਤਾ ਦੀ ਸੇਵਾ ਉਸ ਦਾ ਆਦਰਸ਼ ਸੀ। ਉਸ ਨੂੰ ਮਿਲਿਆ ਹਰ ਰੋਗੀ, ਲੂਲਾ, ਲੰਗੜਾ, ਅਪਾਹਜ ਤੇ ਅਨਾਥ ਉਸ ਦੀ ਸੰਤਾਨ ਸਨ ਤੇ ਆਪਣੀ ਸੰਤਾਨ ਦੀ ਦੇਖਭਾਲ ਲਈ ਉਹ ਹਰ ਕਿਸਮ ਦੀ ਕੁਰਬਾਨੀ ਲਈ ਤਿਆਰ ਬਰ ਤਿਆਰ ਰਹਿੰਦਾ ਸੀ ਤੇ ਕਰਦਾ ਵੀ ਸੀ, ਕਿਉਂਕਿ ਉਹ ਇਨਸਾਨ ਆਪਣੇ ਪਰਿਵਾਰ ਨੂੰ ਹਰ ਸੁੱਖ ਦੇਣ ਲਈ ਕਦੇ ਵੀ ਸਮੇਂ ਦੀ, ਤਨ ਦੀ, ਧਨ ਦੀ ਪਰਵਾਹ ਨਹੀਂ ਕਰਦਾ ਸੀ। ਉਹ ਨੇਮ ਨਾਲ ਨਾਮ ਜਪਦਾ, ਗੁਰਬਾਣੀ ਦਾ ਅਧਿਐਨ ਕਰਦਾ, ਲੋਕ ਭਲਾਈ ਦੇ ਕਾਰਜਾਂ ਲਈ ਸੋਚਦਾ, ਵਾਤਾਵਰਣ ਨੂੰ ਬਚਾਉਣ ਲਈ ਸਦਾ ਚਿੰਤਤ ਰਹਿੰਦਾ ਸੀ ਤੇ ਉਸ ਲਈ ਸਾਹਿਤ ਵੀ ਲਿਖਦਾ ਸੀ।
ਧੰਨ ਭਾਗ ਜੋ ਤੁਸੀਂ ਇਸ ਗਰੀਬ ਖਾਨੇ ਚਰਨ ਪਾਏ ਨੇ।
ਗਰੀਬ ਖਾਨਾ? ਮੈਨੂੰ ਤੇ ਇਹ ਲੱਕੜ ਖਾਨਾ ਦਿਸਦਾ ਹੈ। ਇੰਨੀ ਲੱਕੜ!
ਜੀ ਬੱਚਿਆਂ ਦਾ ਸ਼ੌਕ ਸੀ ਕਿ ਘਰ ਵਿੱਚ ਵੁੱਡਵਰਕ ਕਰਾਣਾ ਹੈ, ਸੋ ਮੈਂ ਸਾਰੇ ਘਰ ਵਿੱਚ ਕਰਵਾਤਾ। ਤੁਸੀਂ ਬੈਠੋ, ਖਾਣਾ ਖਾਓ।
ਖਾਣਾ ਖਾਓ? ਮੈਂ ਇਸ ਘਰ ਵਿੱਚ ਪਾਣੀ ਦਾ ਘੁੱਟ ਨਹੀਂ ਪੀ ਸਕਦਾ, ਖਾਣਾ ਖਾ ਲਵਾਂ?
ਕੀ ਹੋਇਆ ਭਗਤ ਜੀ, ਦੱਸੋ ਤਾਂ ਸਹੀ, ਮੈਥੋਂ ਕੀ ਕਸੂਰ ਹੋ ਗਿਆ?
ਕਸੂਰ? ਉਹ ਗਰੀਬਾਂ ਦੇ ਫੇਫੜੇ ਵੱਢ ਵੱਢ ਕੇ ਤੂੰ ਘਰ ਦਾ ਫਰਸ਼, ਘਰ ਦੀਆਂ ਦੀਵਾਰਾਂ ਸਜਾਈਆਂ ਹੋਈਆਂ ਨੇ। ਓਏ ਆਪਣੇ ਹੱਥੀਂ ਕਦੀ ਇੱਕ ਰੁੱਖ ਵੀ ਲਾਇਆ ਈ? ਰੱਬ ਕੱਲ ਨੂੰ ਤੈਨੂੰ ਲੋੜ ਪਈ ਤੇ ਤੂੰ ਤਾਂ ਪੈਸੇ ਦੇ ਕੇ ਆਕਸੀਜਨ ਖਰੀਦ ਲਏਗਾ ਆਪਣੇ ਲਈ।
ਗਰੀਬ ਕਿੱਥੋਂ ਸਾਹ ਲਏਗਾ? ਬੱਚਿਆਂ ਦਾ ਸ਼ੌਕ ਸੀ, ਵੱਡਾ ਆਇਆ ਬੇਵਕੂਫ ਨਾ ਹੋਵੇ ਤੇ।
ਭਗਤ ਜੀ, ਭਗਤ ਜੀ।
ਭਗਤ ਜੀ, ਭਗਤ ਜੀ, ਭਗਤ ਜੀ,
ਅਕਲ ਦਾ ਦੁਸ਼ਮਣ ਨਾ ਹੋਵੇ ਤਾਂ। ਬੱਚਿਆਂ ਨੇ ਕਿਹਾ ਮੈਂ ਟੀਚਰ
ਉਹ ਨਾ ਅੱਕਦਾ ਸੀ, ਨਾ ਥੱਕਦਾ ਸੀ।
ਭਗਤ ਜੀ, ਗੱਲ ਤੇ ਸੁਣੋ।
ਹਰ ਮੁਸ਼ਕਿਲ ਨੂੰ ਖਿੜੇ ਮੱਥੇ ਸਵੀਕਾਰਦਾ ਸੀ। ਉਹ ਪੂਰਨ ਸੀ ਹਰ ਪੱਖੋਂ, ਸਰੀਰਕ, ਮਾਨਸਿਕ ਤੇ ਆਚਰਣ ਪੱਖੋਂ। ਪੰਜਾਬ ਦੀ ਧਰਤੀ ਪੀਰਾਂ, ਪੈਗੰਬਰਾਂ, ਯੋਧਿਆਂ ਤੇ ਸੂਰਬੀਰਾਂ ਦੀ ਧਰਤੀ ਹੈ। ਇਸ ਧਰਤੀ ਨੇ ਤਿੰਨ ਅਜਿਹੇ ਜਤੀ ਪੁੱਤਰ ਵੀ ਜਣੇ ਨੇ ਜਿਨ੍ਹਾਂ ਨੂੰ ਪੂਰੀ ਦੁਨੀਆ ਭਗਤ ਦੇ ਨਾਂ ਤੋਂ ਜਾਣਦੀ ਹੈ। ਪੂਰਨ ਭਗਤ, ਸ਼ਹੀਦ ਭਗਤ ਸਿੰਘ ਤੇ ਭਗਤ ਪੂਰਨ ਸਿੰਘ। ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੋਣੀ ਕਿ ਲੁਧਿਆਣੇ ਦੇ ਪਿੰਡ ਰਾਜੇਵਾਲ 'ਚ ਜਨਮਿਆ ਰਾਮਜੀ ਦਾਸ ਇੱਕ ਦਿਨ ਭਗਤ ਪੂਰਨ ਸਿੰਘ ਸੰਸਥਾ ਬਣ ਜਾਵੇਗਾ।
ਪਾਣੀ ਅੰਨ ਨਾ ਪਾਵੇ ਮਰੀਏ
30 ਸਾਲ ਦੀ ਭਰ ਜਵਾਨੀ ਦੀ ਉਮਰ ਵਿੱਚ ਅਨਾਥ ਹੋ ਚੁੱਕਿਆ ਪੂਰਨ ਸਿੰਘ ਸੈਂਕੜੇ ਅਨਾਥਾਂ ਦੇ ਸਿਰ ਦਾ ਸਾਇਆ ਬਣਿਆ। ਆਪਣੀ ਸ਼ਖਸੀਅਤ ਦਾ ਘਾੜਾ ਆਪਣੀ ਸਤਿਕਾਰਯੋਗ ਮਾਂ ਨੂੰ ਮੰਨਣ ਵਾਲੇ ਭਗਤ ਪੂਰਨ ਸਿੰਘ ਦੀ ਪਿਆਰੇ ਨਾਲ ਮਿਲਾਪ ਤੋਂ ਬਾਅਦ ਜ਼ਿੰਦਗੀ ਦੀ ਦਿਸ਼ਾ ਤੇ ਦਸ਼ਾ ਬਦਲ ਗਈ ਸੀ। ਪੰਚਮ ਪਾਤਸ਼ਾਹ ਦੇ ਸ਼ਹੀਦੀ ਅਸਥਾਨ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਵਿਖੇ ਭਗਤ ਜੀ ਤੇ ਪਿਆਰੇ ਲੂਲੇ ਦਾ ਮਿਲਾਪ 1934 ਦੀ ਕੱਤਕ ਦੀ ਪੂਰਨਮਾਸ਼ੀ ਨੂੰ ਹੋਇਆ। ਉਸ ਦਿਨ ਤੋਂ ਹੀ ਪਿੰਗਲਵਾੜਾ ਸੰਸਥਾ ਦੀ ਨੀਂਹ ਰੱਖੀ ਗਈ ਸੀ। ਨਿਆਸਰਿਆਂ ਦਾ ਆਸਰਾ, ਅਨਾਥਾਂ, ਲੂਲਿਆਂ, ਲੰਗੜਿਆਂ, ਅਪਾਹਜਾਂ ਤੇ ਰੋਗੀਆਂ ਦਾ ਸਵਰਗ ਹੈ ਪਿੰਗਲਵਾੜਾ। ਜੇ ਭਗਤ ਜੀ ਪਿੰਗਲਵਾੜਾ ਨਾ ਖੋਲ੍ਹਦੇ ਤਾਂ ਸਾਡੀ ਜ਼ਿੰਦਗੀ ਸੜਕਾਂ ਤੇ ਰੁਲ ਕੇ ਕਿਤੇ ਖਤਮ ਹੋ ਜਾਣੀ ਸੀ। ਇਹ ਬੋਲ ਪਿੰਗਲਵਾੜਾ ਦੀ ਛੱਤ ਦੇ ਹੇਠ ਵਸਦੇ ਹਰ ਇੱਕ ਪ੍ਰਾਣੀ ਦੇ ਨੇ।
ਪਿੰਗਲਵਾੜਾ ਨਾਮ ਭਗਤ ਪੂਰਨ ਸਿੰਘ ਨੇ ਬਣਾਇਆ ਹੁੰਦਾ ਤੇ ਲੋਕਾਂ ਨੇ ਸੜਕਾਂ 'ਤੇ ਰੁਲ ਜਾਣਾ। ਇਹ ਭਗਤ ਜੀ ਬਣਾ ਕੇ ਗਏ ਤੇ ਬੀਜੀ ਸੰਭਾਲਣ ਦੇ ਬੱਚਿਆਂ ਨੂੰ।
ਅਸੀਂ ਤਾਂ ਜਿਉਂਦਿਆਂ ਸਵਰਗ ਸਮਝਦੇ ਹਾਂ ਜੀ ਪਿੰਗਲਵਾੜੇ ਨੂੰ। ਪਿੰਗਲਵਾੜਾ ਦਾ ਨਾਂ ਹੀ ਪਿੰਗਲਵਾੜਾ। ਇਸ ਧਰਤੀ ਨੂੰ ਪਹਿਲੀ ਮੇਨ ਮੈਂ ਇਸ ਧਰਤੀ ਨੂੰ ਨਮਸਕਾਰ ਪ੍ਰਣਾਮ ਕਰਦਾ ਔਰ ਭਗਤ ਪੂਰਨ ਸਿੰਘ ਨੂੰ ਮੈਂ ਬੋਹੜ ਬਾਬਾ ਜੀ ਕਰਕੇ ਨਮਸਕਾਰ ਕਰਦਾ, ਪ੍ਰਵਾਨ ਕਰਦਾ। ਸਾਡੇ ਵਿੱਚ ਹੈਗਾ ਜੀ, ਗਿਆ ਨਹੀਂ ਕਿਤੇ।
दिल दिया है जान भी लेंगे, है वतन तेरे लिए। हर एक कदम अपना करेंगे, है वतन तेरे लिए।
ਆ ਗਿਆ ਯਿਸੂ ਆ ਗਿਆ, ਚੰਗਾ ਕਰਨੇ ਆ ਗਿਆ। ਆ ਗਿਆ ਯਿਸੂ ਆ ਗਿਆ, ਚੰਗਾ ਕਰਨੇ ਆ ਗਿਆ। ਅੰਨ੍ਹਿਆਂ ਨੂੰ ਨੈਣ ਦੇਵੇ, ਦੁਖੀਆਂ ਨੂੰ ਚੈਨ ਦੇਵੇ। ਅੰਨ੍ਹਿਆਂ ਨੂੰ ਨੈਣ ਦੇਵੇ, ਦੁਖੀਆਂ ਨੂੰ ਚੈਨ ਦੇਵੇ। ਆ ਗਿਆ ਯਿਸੂ ਆ ਗਿਆ।
ਮੇਰਾ ਘਰ ਤਾਂ ਰੱਬ ਦਾ ਘਰ ਹੈ। ਸੌਰੀ।
ਪਿੰਗਲਵਾੜਾ ਉਹ ਸ਼ੀਸ਼ਾ ਹੈ ਜਿਸ ਦੇ ਵਿੱਚ ਅਸੀਂ ਆਪਣੇ ਦੇਸ਼ ਤੇ ਸਮਾਜ ਦੀ ਅਸਲੀ ਤਸਵੀਰ ਦੇਖ ਸਕਦੇ ਹਾਂ। ਬਿਖਰੇ ਘਰਾਂ, ਲਾਚਾਰੀ, ਲਾਲਚ, ਕਰੂਰਤਾ, ਜ਼ੁਲਮ ਤੇ ਨਸ਼ਿਆਂ ਨੇ ਲੱਖਾਂ ਹੀ ਲੋਕਾਂ ਨੂੰ ਅਪੰਗ ਬਣਾ ਦਿੱਤਾ ਹੈ, ਜਿਸ ਨਾਲ ਇਹ ਤਸਵੀਰ ਹੋਰ ਵੀ ਭਿਆਨਕ ਹੋ ਜਾਂਦੀ ਹੈ। ਪਿੰਗਲਵਾੜੇ ਦਾ ਹਰ ਨਿਵਾਸੀ ਆਪਣੇ ਨਾਲ ਸਰੀਰਕ ਤੇ ਮਾਨਸਿਕ ਜ਼ਖਮ ਲੈ ਕੇ ਆਉਂਦਾ ਹੈ ਤੇ ਦੁਖਦਾਈ ਗੱਲ ਇਹ ਹੈ ਕਿ ਇਹ ਜ਼ਖਮ ਜ਼ਿਆਦਾਤਰ ਆਪਣਿਆਂ ਦੇ ਹੀ ਦਿੱਤੇ ਹੁੰਦੇ ਨੇ।
ਸਾਡੀ ਭੈਣ ਵੀ ਹੈ, ਭਰਾ ਵੀ ਹੈ, ਵੱਡੇ ਵੱਡੇ ਲੀਡਰ, ਲੇਕਿਨ ਜਿੰਨਾ ਪਿਆਰ ਬੀਜੀ ਕਰਦੇ ਆ, ਭਰਾ ਮੈਨੂੰ ਕੋਈ ਨਹੀਂ ਪੁੱਛਦਾ, ਨਾ ਸਾਨੂੰ ਕੋਈ ਪੁੱਛਦਾ, ਨਾ ਸਾਨੂੰ ਕੋਈ ਮਿਲਣ ਆਉਂਦਾ। ਅਸੀਂ ਜਿੰਨਾ ਬੀਜੀ ਦਾ ਪਿਆਰ ਹੈ, ਬੀਜੀ ਦਾ ਪਿਆਰ ਹੈ, ਤੇ ਅਸੀਂ ਕਿਸੇ ਘਰਦਿਆਂ ਕੋਲ ਨਹੀਂ ਜਾਣਾ।
ਮੈਨੂੰ ਬੇਹੱਦ ਦੁੱਖ ਹੁੰਦਾ ਹੈ ਕਿਉਂਕਿ ਆਪਣੇ ਔਰ ਪਰਾਏ 'ਚ ਕੀ ਹੈ? ਕਹਿੰਦੇ ਨੇ ਆਪਣਿਆਂ ਤੋਂ ਬਚੋ, ਇਸੇ ਲਈ ਕਹਿੰਦੇ ਨੇ ਬਚੋ। ਕਾਹਦੇ ਲਈ ਕਹਿੰਦੇ ਨੇ? ਕਾਹਦੇ ਲਈ ਲਿਖਿਆ ਹੁੰਦਾ ਆਪਣਿਆਂ ਤੋਂ ਬਚੋ? ਜੇ ਆਪਣਿਆਂ ਨੇ ਕੰਮ ਹੀ ਨਹੀਂ ਆਉਣਾ ਤੇ ਉਹ ਆਪਣੇ ਕੀ, ਉਹ ਗਹਿਣੇ ਨੂੰ ਕੀ ਕਰਨਾ ਜਿਹੜਾ ਕੰਨਾਂ ਨੂੰ ਖਾਂਦਾ ਫਿਰਦਾ? ਕਿਲੋ ਕਿਲੋ ਤੇ ਥੋੜ੍ਹਾ ਸੋਨਾ ਪਾ ਲੈਣਾ।
2 साल हो गए थे।
ਕਿਉਂ ਆਏ ਇੱਥੇ?
मेरी पति मर गया। यहाँ मेरी भतीजा छोड़ के।
ਪਿੰਗਲਵਾੜਾ ਸਾਡੇ ਸਮਾਜ ਦੀ ਅਸਲ ਤਸਵੀਰ ਨੂੰ ਪੇਸ਼ ਕਰਦਾ ਹੈ ਤੇ ਇਹੀ ਅਸਲ ਤਸਵੀਰ ਸਭ ਨੂੰ ਦਿਖਾਉਣ ਦੇ ਮਕਸਦ ਨਾਲ ਅਸੀਂ ਭਗਤ ਜੀ ਦੇ ਪਰਿਵਾਰ ਨੂੰ ਮਿਲਣ ਪਹੁੰਚੇ ਰੱਬ ਦੇ ਘਰ ਪਿੰਗਲਵਾੜੇ।
ਇੱਥੇ ਆ ਕੇ ਸਮਝ ਪੈਂਦਾ ਹੈ ਕਿ ਅਸਲ ਦੇ ਵਿੱਚ ਜ਼ਿੰਦਗੀ ਕੀ ਹੈ। ਇੱਥੇ ਜ਼ਿੰਦਗੀ ਦਾ ਅਸਲ ਸੁੱਖ ਮਹਿਸੂਸ ਹੁੰਦਾ ਹੈ। ਇੱਥੇ ਵਸਦੇ ਪ੍ਰਾਣੀਆਂ ਵਿੱਚ ਛੋਟੇ ਬੱਚੇ, ਬੇਸਹਾਰਾ ਔਰਤਾਂ, ਮੰਦਬੁੱਧੀ ਬੱਚੇ, ਮਰੀਜ਼, ਬੇਸਹਾਰਾ ਬਜ਼ੁਰਗ, ਇਕੱਲੀਆਂ ਮਾਵਾਂ, ਗੂੰਗੇ ਬੋਲੇ ਬੱਚੇ ਤੇ ਸਿਹਤਮੰਦ ਪਰ ਲੋੜਵੰਦ ਬੱਚੇ ਸ਼ਾਮਿਲ ਨੇ। ਸਰੀਰਕ ਪੱਖੋਂ ਆਮ ਇਨਸਾਨਾਂ ਨਾਲੋਂ ਭਾਵੇਂ ਇਹ ਸਭ ਨਿਗੂਣੇ ਨੇ, ਪਰ ਦਿਲ ਦੀ ਅਮੀਰੀ ਇਹਨਾਂ ਤੋਂ ਵੱਧ ਕਿਸੇ ਕੋਲ ਹੋ ਹੀ ਨਹੀਂ ਸਕਦੀ। ਨੈਣਾਂ ਦੀ ਅਪਣੱਤ, ਸੱਚੀ ਮੁਸਕਾਨ ਤੇ ਸਭ ਕੁਝ ਨਿਛਾਵਰ ਕਰ ਦੇਣ ਵਾਲਾ ਅਥਾਹ ਪਿਆਰ, ਇਹ ਹਰ ਕਿਸੇ ਮਿਲਣ ਵਾਲੇ ਨੂੰ ਦਿਲ ਖੋਲ੍ਹ ਕੇ ਵੰਡਦੇ ਨੇ। ਅਸੀਂ ਮੰਨਦੇ ਹਾਂ ਕਿ ਇਹ ਨਾਰਮਲ ਨਹੀਂ ਨੇ, ਪਰ ਇਹ ਸਭ ਐਬਨਾਰਮਲ ਵੀ ਨਹੀਂ ਹੁੰਦੇ। ਪਤਾ ਨਹੀਂ ਕਿਉਂ ਅਸੀਂ ਸੋ ਕਾਲਡ ਜਾਗਰੂਕ ਮਨੁੱਖਾਂ ਨੇ ਇਹ ਹਊਆ ਬਣਾਇਆ ਹੋਇਆ ਹੈ ਕਿ ਮਾਨਸਿਕ ਰੋਗੀਆਂ ਦੇ ਨੇੜੇ ਨਹੀਂ ਜਾਣਾ ਚਾਹੀਦਾ, ਉਹਨਾਂ ਦੇ ਨੇੜੇ ਜਾਣ ਤੋਂ ਅਸੀਂ ਡਰਦੇ ਹਾਂ ਕਿ ਕਿਤੇ ਉਹ ਸਾਨੂੰ ਨੁਕਸਾਨ ਨਾ ਪਹੁੰਚਾ ਦੇਣ। ਤੇ ਸ਼ਾਇਦ ਇਸੇ ਕਰਕੇ ਮਾਪੇ ਆਪਣੇ ਅਜਿਹੇ ਬੱਚਿਆਂ ਨੂੰ ਜੰਮਦੇ ਹੀ ਉਹਨਾਂ ਨੂੰ ਜਨਤਕ ਥਾਵਾਂ ਤੇ ਛੱਡ ਦਿੰਦੇ ਨੇ, ਗਲੀਆਂ ਨਾਲੀਆਂ ਜਾਂ ਫਿਰ ਜੰਗਲਾਂ ਵਿੱਚ ਸੁੱਟ ਦਿੰਦੇ ਨੇ। ਪਰ ਕਦੇ ਇੱਕ ਵਾਰ ਇਨਸਾਨ ਬਣ ਕੇ ਉਹਨਾਂ ਨੂੰ ਪਿਆਰ ਦੇ ਕੇ ਤਾਂ ਦੇਖੋ, ਕਿਵੇਂ ਆਪਣਾ ਨਿਰਸੁਆਰਥ ਪਿਆਰ ਉਹ ਤੁਹਾਡੇ ਤੋਂ ਨਿਛਾਵਰ ਕਰ ਦੇਣਗੇ। ਪਿੰਗਲਵਾੜੇ ਦੀ ਸ਼ਾਨਦਾਰ ਇਮਾਰਤ ਦੀਆਂ ਨੀਹਾਂ ਭਗਤ ਜੀ ਦੇ ਖੂਨ ਪਸੀਨੇ ਨਾਲ ਸਿੰਜੀਆਂ ਹੋਈਆਂ ਨੇ। ਆਪਣੇ ਆਪ ਨੂੰ ਗੁਰੂ ਘਰ ਦਾ ਝਾੜੂ ਬਰਦਾਰ ਤੇ ਪਿੰਗਲਵਾੜੇ ਦਾ ਸੇਵਾਦਾਰ ਕਹਿਣ ਵਾਲੇ ਭਗਤ ਪੂਰਨ ਸਿੰਘ ਨੇ ਜਿਸ ਤਰ੍ਹਾਂ ਦੇ ਨਾਲ ਪਿੰਗਲਵਾੜੇ ਦੀ ਇਮਾਰਤ ਖੜ੍ਹੀ ਕੀਤੀ, ਉਹ ਕੋਈ ਤਿਆਗੀ ਤੇ ਸਿਰੜੀ ਮਨੁੱਖ ਹੀ ਕਰ ਸਕਦਾ ਹੈ। ਭਗਤ ਜੀ ਦੇ ਸਾਹਮਣੇ ਬਹੁਤ ਹੀ ਮੁਸ਼ਕਿਲਾਂ ਤੇ ਔਖਾ ਰਸਤਾ ਸੀ, ਪਰ ਭਗਤ ਜੀ ਨੂੰ ਦਿਸਦੀ ਸੀ ਤਾਂ ਸਿਰਫ ਤੇ ਸਿਰਫ ਆਪਣੇ ਵੱਡੇ ਪਰਿਵਾਰ ਦੇ ਰਹਿਣ ਲਈ ਹਰ ਸਹੂਲਤ ਦੇ ਨਾਲ ਲੈਸ ਪਿੰਗਲਵਾੜੇ ਦੀ ਉਸਾਰੀ। ਭਗਤ ਜੀ ਨੇ ਜਿਸ ਤਰ੍ਹਾਂ ਦੇ ਨਾਲ ਇਸ ਸੰਸਥਾ ਨੂੰ ਸ਼ੁਰੂ ਕੀਤਾ, ਉਹ ਸਾਰੇ ਹਾਲਾਤ ਹਿਰਦੇ ਨੂੰ ਝੰਜੋੜ ਦੇਣ ਵਾਲੇ ਨੇ। ਭਗਤ ਜੀ ਦਾ ਜੀਵਨ ਪੜ੍ਹ ਕੇ ਮਨ ਦੇ ਅੰਦਰ ਹੈਰਾਨੀ ਤੇ ਵਿਸਮਾਦ ਵਾਲੀ ਇੱਕ ਰਲੀ ਮਿਲੀ ਅਵਸਥਾ ਬਣ ਜਾਂਦੀ ਹੈ ਕਿ ਆਖਿਰ ਕੋਈ ਕਿਵੇਂ ਇੰਨਾ ਦਿਆਲੂ ਹੋ ਸਕਦਾ ਹੈ, ਇੰਨਾ ਨਿਰਸੁਆਰਥ ਤੇ ਨਿਰਛਲ ਹੋ ਸਕਦਾ ਹੈ। ਪਰ ਸੱਚਮੁੱਚ ਹੀ ਗੁਰਬਾਣੀ ਦੇ ਅੰਦਰ ਜਿੰਨੇ ਵੀ ਪ੍ਰਮਾਣ ਸੇਵਾ ਨੂੰ ਲੈ ਕੇ ਮਿਲਦੇ ਨੇ ਜਾਂ ਸੰਸਾਰ ਦੇ ਵਿੱਚ ਜਿੰਨੀਆਂ ਵੀ ਸੇਵਾ ਨੂੰ ਲੈ ਕੇ ਮਿਸਾਲਾਂ ਮਿਲਦੀਆਂ ਨੇ, ਕੋਈ ਵੀ ਮਿਸਾਲ ਭਗਤ ਜੀ ਦੀ ਸੇਵਾ ਤੋਂ ਵੱਡੀ ਨਹੀਂ ਹੈ।
ਉਹ ਕਿਵੇਂ ਖਾਲੀ ਨਹੀਂ ਕਰੇਗਾ? ਲੱਖਾਂ ਰੁਪਏ ਖਰਚੇ ਨੇ।
ਓਏ, ਤੇਰੇ ਲੱਖਾਂ ਦਾ ਮੈਨੂੰ ਪਤਾ ਨਹੀਂ ਏ।
ਪਰ ਤੁਸੀਂ ਹੀ ਦੱਸੋ ਕਿ ਅਸੀਂ ਕੀ ਕਰੀਏ?
ਉਹ ਜ਼ਹਿਰ ਦਾ ਇੰਤਜ਼ਾਮ ਕਰ ਦਿਓ। ਓਏ, ਟੀਬੀ ਦਾ ਮਰੀਜ਼ ਹੋਏ, ਕੈਂਸਰ ਦਾ ਹੋਏ, ਕੋੜ੍ਹੀ ਹੋਏ, ਕੁਝ ਵੀ ਹੋਏ, I won't let them die on roads like this. The least we can do for them is find them a place to live so that they can die with dignity.
ਉਹ ਚੈਨ ਆਏਗਾ?
ਆਇਆ ਭਗਤ ਜੀ।
ਆਜਾ ਆਜਾ।
ਥੋੜਾ ਥੱਕ ਗਿਆ ਸੀ ਭਗਤ ਜੀ।
ਓਏ ਜਦ ਤੱਕ ਸਾਹ ਚੱਲਦਾ ਹੈ ਅਕਣਾ ਨਹੀਂ ਤੇ ਥੱਕਣਾ ਨਹੀਂ, ਸਮਝਿਆ?
ਭਗਤ ਜੀ, ਆ ਰਾਹਾਂ 'ਚ ਰੋੜੇ ਚੁੱਕ ਚੁੱਕ ਕੇ ਤੁਸੀਂ ਤਾਂ ਢੇਰ ਲਾਤਾ।
ਉਹ ਭਲੇ ਲੋਕਾ, ਦੋ ਕੰਮ ਮੈਂ ਬੜੇ ਸ਼ੌਕ ਨਾਲ ਕਰਦਾ। ਰਾਹ 'ਚ ਰੋੜੇ ਪੱਥਰ ਚੁੱਕਦਾ ਤਾਂ ਕਿ ਕਿਸੇ ਦੇ ਪੈਰ ਚੁੱਭ ਨਾ ਜਾਣ ਤੇ ਕਿਸੇ ਨੂੰ ਠੋਕਰ ਨਾ ਲੱਗ ਜਾਵੇ, ਤੇ ਦੂਜਾ ਰਾਹ 'ਚ ਲੂਲੇ ਲੰਗੜੇ ਅਪਾਹਿਜਾਂ ਨੂੰ ਚੁੱਕਦਾ ਤਾਂ ਕਿ ਉਹਨਾਂ ਨੂੰ ਕੋਈ ਠੋਕਰ ਨਾ ਮਾਰ ਜਾਵੇ।
ਉਹ ਤਾਂ ਠੀਕ ਆ ਭਗਤ ਜੀ, ਪਰ ਤੁਸੀਂ ਇਹਨਾਂ ਇੱਟਾਂ ਰੋੜਿਆਂ ਦਾ ਕਰੋਗੇ ਕੀ?
ਓਏ ਕਮਲਿਆ, ਇਹ ਮੇਰੇ ਪਿੰਗਲਵਾੜੇ ਦੀ ਬੁਨਿਆਦ ਬਣਨਗੇ।
ਵਾਹ ਭਗਤ ਜੀ ਵਾਹ।
ਭਗਤ ਪੂਰਨ ਸਿੰਘ ਤਿਆਗੀ ਤੇ ਪਰਉਪਕਾਰੀ ਇੰਨੇ ਸੀ ਕਿ ਆਪਣੇ ਜਿਗਰ ਦਾ ਟੁਕੜਾ ਮੰਨਣ ਵਾਲੇ ਪਿੰਗਲੇ ਨੂੰ ਹੀ ਪਿੰਗਲਵਾੜੇ ਦੇ ਨਿਰਮਾਣ ਦਾ ਆਧਾਰ ਮੰਨਦੇ ਸੀ। ਕਹਿੰਦੇ ਸੀ ਕਿ ਜੇ ਪਿਆਰਾ ਉਹਨਾਂ ਨੂੰ ਨਾ ਮਿਲਦਾ ਤਾਂ ਉਹਨਾਂ ਨੂੰ ਕਦੇ ਵੀ ਪਿੰਗਲਵਾੜਾ ਬਣਾਉਣ ਦਾ ਖਿਆਲ ਹੀ ਨਾ ਆਉਂਦਾ। ਪਿਆਰਾ ਸਿੰਘ ਪਿੰਗਲਵਾੜੇ ਦਾ ਪਹਿਲਾ ਮੈਂਬਰ ਸੀ ਪਿੰਗਲਾ ਪਿਆਰਾ, ਜਿਸ ਦੇ ਨਾਮ ਤੋਂ ਇਸ ਸੰਸਥਾ ਦਾ ਨਾਮ ਪਿੰਗਲਵਾੜਾ ਪਿਆ। ਪਿਆਰਾ ਭਗਤ ਜੀ ਨੂੰ ਅੰਤਾਂ ਦਾ ਪਿਆਰਾ ਸੀ। ਭਗਤ ਜੀ ਉਸ ਦੀ ਬਹੁਤ ਹੀ ਪ੍ਰੇਮ ਨਾਲ ਸੇਵਾ ਕਰਿਆ ਕਰਦੇ ਸੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉਹੀ ਸਾਈਕਲ ਗੱਡੀ ਜਿਸ ਤੇ ਭਗਤ ਜੀ ਪਿਆਰੇ ਨੂੰ ਬਿਠਾ ਕੇ ਰੋਜ਼ਾਨਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਲੈ ਕੇ ਜਾਇਆ ਕਰਦੇ ਸੀ।
ਹੋਰ ਨ ਕੋਈ ਹੱਲ ਇਹਨਾਂ ਲਈ, ਖੈਰ ਮੰਗਣ ਚੱਲ ਇਹਨਾਂ ਲਈ, ਖੈਰ ਮੰਗਣ।
ਅੱਜ ਪਿੰਗਲਵਾੜਾ ਸੰਸਥਾ ਇੱਕ ਬਹੁਤ ਵੱਡਾ ਪਰਿਵਾਰ ਬਣ ਚੁੱਕਿਆ ਹੈ, ਜਿਸ ਦੀਆਂ ਪੰਜਾਬ ਭਰ ਦੇ ਵਿੱਚ 7 ਬ੍ਰਾਂਚਾਂ ਨੇ। ਪਿੰਗਲਵਾੜਾ ਵਿੱਚ ਲਗਭਗ 2000 ਨਿਵਾਸੀ ਨੇ, ਜਿਨ੍ਹਾਂ ਵਿੱਚੋਂ ਮਾਨਸਿਕ ਰੋਗੀ, ਮੰਦਬੁੱਧੀ, ਕੈਂਸਰ, ਸ਼ੂਗਰ ਤੇ ਹੋਰ ਭਿਆਨਕ ਬਿਮਾਰੀਆਂ ਦੇ ਮਰੀਜ਼ ਵੀ ਨੇ। ਪਿੰਗਲਵਾੜੇ ਦੇ ਨਿਵਾਸੀਆਂ ਲਈ ਹਰ ਸੁਵਿਧਾ ਦਾ ਪ੍ਰਬੰਧ ਕੀਤਾ ਹੋਇਆ ਹੈ। ਇਥੋਂ ਦੇ ਨਿਵਾਸੀ ਅਸਾਮ, ਬਿਹਾਰ, ਚੰਡੀਗੜ੍ਹ, ਮੁੰਬਈ, ਹਿਮਾਚਲ, ਦਿੱਲੀ, ਜੰਮੂ ਕਸ਼ਮੀਰ ਸਮੇਤ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚੋਂ ਰਹਿਣ ਵਾਲੇ ਨੇ, ਪਰ ਅੱਜ ਇਹਨਾਂ ਦਾ ਘਰ ਤੇ ਇਹਨਾਂ ਦੀ ਪਛਾਣ ਸਿਰਫ ਤੇ ਸਿਰਫ ਪਿੰਗਲਵਾੜਾ ਹੈ। ਇਥੋਂ ਦੇ ਹਰ ਨਿਵਾਸੀ ਤੇ ਸਕੂਲੀ ਵਿਦਿਆਰਥੀ ਦੇ ਮਾਤਾ ਤੇ ਪਿਤਾ ਦਾ ਨਾਮ ਭਗਤ ਪੂਰਨ ਸਿੰਘ ਹੈ।
ਭਗਤ ਜੀ, ਰੂਹਾਨੀ ਅੱਗੇ ਤਾਂ ਹਰ ਰੋਜ਼ ਬੜੇ ਚਾਅ ਨਾਲ ਸਕੂਲ ਜਾਂਦੀ ਸੀ, ਪਰ ਅੱਜ ਜ਼ਿੱਦ ਕਰਕੇ ਬੈਠੀ ਏ, ਕਹਿੰਦੀ ਮੈਂ ਨਹੀਂ ਸਕੂਲ ਜਾਣਾ।
ਉਹ ਪਤਾ ਤਾਂ ਲੱਗੇ ਮੇਰੀ ਧੀ ਨੇ ਸਕੂਲੇ ਕਿਉਂ ਨਹੀਂ ਜਾਣਾ।
ਸਕੂਲੇ ਸਾਰੇ ਬੱਚੇ ਸਾਨੂੰ ਛੇੜਦੇ ਆ ਕਿ ਅਸੀਂ ਅਨਾਥ ਬੱਚੇ ਆ।
ਇੱਕ ਮਾਸਟਰਨੀ ਜੀ ਵੀ ਆਖਦੀ ਸੀ ਕਿ ਪਿੰਗਲਵਾੜੇ ਤਾਂ ਸਾਰੇ ਅਨਾਥ ਬੱਚੇ ਆਂਦੇ ਆ।
ਜੇ ਬਿਨਾਂ ਮਾਂ-ਬਾਪ ਦੇ ਬੱਚਾ ਪੈਦਾ ਹੀ ਨਹੀਂ ਹੋ ਸਕਦਾ ਤੇ ਬੱਚਾ ਲਾਵਾਰਸ ਕਿਵੇਂ ਹੋਇਆ?
ਮਾਫ ਕਰਨਾ ਭਗਤ ਜੀ, ਦਰਅਸਲ ਦੂਸਰੇ ਬੱਚੇ।
ਓ ਬੀਬੀ, you are a teacher. ਇਹ ਤੁਹਾਡੀ ਜ਼ਿੰਮੇਵਾਰੀ ਹੈ, ਤੁਹਾਡਾ ਫਰਜ਼ ਹੈ ਉਹ ਬੱਚਿਆਂ ਨੂੰ ਮੱਤ ਦੇਣਾ, ਇਹ ਮਾਸੂਮਾਂ ਦੇ ਹਿਰਦੇ ਨੂੰ ਵਲੂੰਧਰਨ ਤੋਂ ਬਚਾਣਾ। ਇਹ ਬੱਚਿਆਂ ਦਾ ਮਾਂ ਤੇ ਪਿਓ ਹਾਲੇ ਜਿਉਂਦਾ ਏ। ਆਪਣੇ ਸਕੂਲ ਦੇ ਰਜਿਸਟਰ ਵਿੱਚ ਪੱਕੇ ਤੌਰ ਤੇ ਲਿਖ ਲਓ, ਭਗਤ ਪੂਰਨ ਸਿੰਘ।
ਪਿੰਗਲਵਾੜਾ ਵਿੱਚ ਆਦਰਸ਼ ਸਕੂਲ, ਸਪੈਸ਼ਲ ਬੱਚਿਆਂ ਲਈ ਵੱਖਰਾ ਸਕੂਲ ਤੇ ਡੈਫ ਤੇ ਡੰਬ ਬੱਚਿਆਂ ਲਈ ਵੱਖਰੇ ਸਕੂਲ ਬਣੇ ਹੋਏ ਨੇ। ਇੱਥੇ ਫਿਜ਼ੀਓਥੈਰੇਪੀ, ਮਸਨੂਈ ਅੰਗ ਕੇਂਦਰ, ਸੈਂਸਰੀ ਰੂਮ, ਸਰਜਰੀ ਥੀਏਟਰ ਆਦਿ ਸਿਹਤ ਸਹੂਲਤਾਂ ਉਪਲਬਧ ਨੇ। ਪਿੰਗਲਵਾੜਾ ਵਿੱਚ ਕੁੜੀਆਂ, ਬੱਚਿਆਂ, ਔਰਤਾਂ, ਬਜ਼ੁਰਗਾਂ ਤੇ ਮੁੰਡਿਆਂ ਲਈ ਵੱਖੋ ਵੱਖਰੇ ਹੋਸਟਲ ਬਣੇ ਹੋਏ ਨੇ। ਕਿੱਤਾ ਸਿਖਲਾਈ ਕੇਂਦਰ ਤੇ ਛਾਪਾਖਾਨਾ ਬੱਚਿਆਂ ਨੂੰ ਰੁਜ਼ਗਾਰ ਦੇ ਯੋਗ ਬਣਾਉਂਦੇ ਨੇ। ਸਾਫ਼ ਤੇ ਸ਼ੁੱਧ ਵਾਤਾਵਰਣ ਦੇ ਸੁਨੇਹੇ ਲਈ ਪਿੰਗਲਵਾੜਾ ਦਾ ਫਾਰਮ ਹਾਊਸ ਵਿਸ਼ਵ ਪੱਧਰ ਤੇ ਯੋਗਦਾਨ ਪਾ ਰਿਹਾ ਹੈ। ਜ਼ੀਰੋ ਬਜਟ ਕੁਦਰਤੀ ਖੇਤੀ ਦੇ ਇਸ ਰਿਸਰਚ ਫਾਰਮ ਨੇ ਸਿੱਧ ਕਰ ਦਿੱਤਾ ਹੈ ਕਿ ਬਿਮਾਰੀਆਂ ਤੋਂ ਬਚਣ ਲਈ ਤੇ ਕਿਸਾਨਾਂ ਦੀ ਆਰਥਿਕ ਹਾਲਤ ਸੁਧਾਰਨ ਦਾ ਇੱਕੋ ਇੱਕ ਅਜੋਕਾ ਸਾਧਨ ਕੁਦਰਤੀ ਖੇਤੀ ਹੈ। ਪਿੰਗਲਵਾੜਾ ਫਾਰਮ ਨੂੰ ਵੇਖਣ ਲਈ ਕਿਸਾਨ ਦੂਰ ਦੁਰਾਡੇ ਸੂਬਿਆਂ ਤੋਂ ਇੱਥੇ ਆਉਂਦੇ ਨੇ। ਪਿੰਗਲਵਾੜਾ ਸੰਸਥਾ ਦੀ ਵਾਗਡੋਰ ਭਗਤ ਪੂਰਨ ਸਿੰਘ ਜੀ ਆਪਣੇ ਹੱਥੀਂ ਆਪਣੀ ਧੀ ਬੀਬੀ ਡਾਕਟਰ ਇੰਦਰਜੀਤ ਕੌਰ ਜੀ ਨੂੰ ਸੌਂਪ ਕੇ ਗਏ ਸਨ ਤੇ ਬੀਬੀ ਜੀ ਇਸ ਸੰਸਥਾ ਨੂੰ ਇਨ ਬਿਨ ਭਗਤ ਜੀ ਦੀ ਸੋਚ ਦੇ ਹਾਣੀ ਬਣਾਉਣ ਵਿੱਚ ਜੁਟੇ ਰਹਿੰਦੇ ਨੇ।
ਇਹੋ ਜਿਹੀਆਂ ਰੂਹਾਂ ਜਿਹੜੀਆਂ ਨੇ ਨਾ, ਉਹ ਕਦੇ ਦੂਰ ਨਹੀਂ ਹੁੰਦੀਆਂ। ਤੁਹਾਨੂੰ ਮਹਿਸੂਸ ਕਰਨ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਉਹਨਾਂ ਦੇ ਖਿਆਲ, ਉਹਨਾਂ ਦੀ ਸੋਚ ਉਹ ਹਮੇਸ਼ਾ ਜਿਉਂਦੀ ਰਹੇਗੀ ਜਦ ਤੱਕ ਕੋਈ ਉਹਨਾਂ ਤੇ ਯਕੀਨ ਕਰਨ ਵਾਲਾ ਹੋਏਗਾ, ਜਦੋਂ ਤੱਕ ਕੋਈ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਕਰੇਗਾ, ਭਗਤ ਜੀ ਦੀ ਸੋਚ ਜਿਉਂਦੀ ਰਹੇਗੀ ਹਮੇਸ਼ਾ ਹੀ, ਕਿਉਂਕਿ ਉਹ ਸੋਚ ਜਿਹੜੀ ਸੀ ਉਹ ਸਾਰੀ ਗੁਰਬਾਣੀ ਤੋਂ ਲਿੱਤੀ ਹੋਈ ਸੀ। ਛੋਟੇ ਹੁੰਦਿਆਂ ਭਗਤ ਜੀ ਮੰਦਰਾਂ ਵਿੱਚ ਵੀ ਜਾਂਦੇ ਰਹੇ, ਕਿਉਂਕਿ ਉਹ ਹਿੰਦੂ ਧਰਮ ਵਿੱਚ ਪੈਦਾ ਹੋਏ ਸੀਗੇ ਔਰ ਉਹਨਾਂ ਨੇ ਹਨੂਮਾਨ ਜੀ ਤੋਂ ਤੇ ਭੈਰੋ ਜੀ ਤੋਂ ਜਤ ਸਤ ਦਾ ਜਿਹੜਾ ਵਿਚਾਰ ਸੀਗਾ ਉਹ ਲੈ ਲਿਆ। ਔਰ ਫਿਰ ਬੜਾ ਸੋਹਣਾ ਲਿਖਦੇ ਆ ਕਿ ਹਨੂਮਾਨ ਜਤੀ ਸਤੀ ਨਾਲ ਮੇਰੀਆਂ ਗੱਲਾਂ, ਆਪਣੇ ਖਿਆਲ ਦੌੜਾਉਂਦੇ ਸੀ ਤੇ ਉਹ ਜੋ ਉਹਨਾਂ ਨੂੰ ਮਹਿਸੂਸ ਹੁੰਦਾ ਸੀ ਫਿਰ ਵੱਖਰੀ ਤਰ੍ਹਾਂ ਨਾਲ ਐਕਸਪ੍ਰੈਸ ਕਰਦੇ ਸੀ ਆਪਣੇ ਆਪ ਨੂੰ। ਤਾਂ ਉਹਦੇ ਵਿੱਚ ਲਿਖਿਆ ਉਹਨਾਂ ਨੇ ਕਿ ਮੈਂ ਭੈਰੋ ਜਤੀ ਸਤੀ ਤੇ ਹਨੂਮਾਨ ਜਤੀ ਸਤੀ ਦੇ ਮੰਦਿਰ ਵਿੱਚ ਜਾਂਦਾ ਸੀ, ਓਮ ਨਮੋ ਸ਼ਿਵਾਏ ਬਿਲ ਦੇ ਪੱਤਿਆਂ ਤੇ ਲਿਖਦਾ ਸੀ, ਹਨੂਮਾਨ ਚਾਲੀਸਾ ਦਾ ਪਾਠ ਕਰਦਾ ਸੀ। ਤੇ ਪਰ ਜਦੋਂ ਮੈਨੂੰ ਜਪਜੀ ਸਾਹਿਬ ਮੈਂ ਪੜ੍ਹਿਆ, ਫਿਰ ਮੈਨੂੰ ਇੰਝ ਮਹਿਸੂਸ ਹੋਇਆ ਕਿ ਹਨੂਮਾਨ ਮੇਰੀ ਉਂਗਲੀ ਹੁਣ ਜਪਜੀ ਸਾਹਿਬ ਨੂੰ ਫੜਾ ਕੇ ਪਿੱਛੇ ਮੁੜ ਗਿਆ ਕਿ ਮੇਰੇ ਕੋਲ ਤਾਂ ਇੱਕੋ ਹੀ ਗੱਲ ਸੀ ਜਤ ਸਤ ਵਾਲੀ, ਉਹ ਮੈਂ ਤੈਨੂੰ ਦੇ ਦਿੱਤੀ ਹੈ, ਇਸ ਤੋਂ ਅੱਗੇ ਮੇਰੇ ਕੋਲ ਕੁਛ ਨਹੀਂ ਹੈਗਾ। ਹੁਣ ਜੋ ਵੀ ਤੈਨੂੰ ਗਿਆਨ ਪ੍ਰਾਪਤ ਹੋਏਗਾ ਉਹ ਜਪਜੀ ਸਾਹਿਬ ਤੋਂ ਪ੍ਰਾਪਤ ਹੋਏਗਾ।
ਪਿੰਗਲਵਾੜਾ ਸੰਸਥਾ ਸੰਗਤ ਦੇ ਦਾਨ ਨਾਲ ਚੱਲਦੀ ਹੈ। ਅੱਜ ਪਿੰਗਲਵਾੜਾ ਸੰਸਥਾ ਦਾ ਰੋਜ਼ਾਨਾ ਖਰਚਾ 6.5 ਲੱਖ ਰੁਪਏ ਦੇ ਕਰੀਬ ਹੈ। ਇੱਥੇ ਲੋੜਵੰਦਾਂ ਤੇ ਬੇਸਹਾਰਿਆਂ ਨੂੰ ਬਿਨਾਂ ਕਿਸੇ ਧਰਮ, ਜਾਤ, ਦੇਸ਼ ਤੇ ਕੌਮ ਦੇ ਭੇਦਭਾਵ ਤੋਂ ਪਨਾਹ ਦਿੱਤੀ ਜਾਂਦੀ ਹੈ। ਪਰ ਇੱਥੋਂ ਦੇ ਦਾਨੀ ਸੱਜਣਾ ਵਿੱਚ ਸਿਰਫ ਸਿੱਖ ਭਾਈਚਾਰੇ ਦੇ ਹੀ ਲੋਕ ਸ਼ਾਮਿਲ ਨੇ। ਮਨੁੱਖਤਾ ਦੇ ਪਿਆਰ ਦੀ ਕਹਾਣੀ ਸੀ ਭਗਤ ਪੂਰਨ ਸਿੰਘ ਦਾ ਜੀਵਨ। ਮਨੁੱਖਤਾ ਲਈ ਪਿਆਰ ਨੇ ਭਗਤ ਪੂਰਨ ਸਿੰਘ ਨੂੰ ਜਿੰਦਾ ਸ਼ਹੀਦ ਬਣਾ ਦਿੱਤਾ ਸੀ। ਭਾਈ ਕਨ੍ਹਈਆ ਜੀ ਦੇ ਵਾਰਸ ਉਸ ਜਿੰਦਾ ਸ਼ਹੀਦ ਯੁੱਗ ਪੁਰਸ਼ ਦੇ ਜੀਵਨ ਨੂੰ ਦੁਨੀਆ ਵਿੱਚ ਪ੍ਰਚਾਰਨ ਲਈ ਇਹ ਜਨਮ ਤੁਮਾਰੇ ਲੇਖੇ ਨਾਮੀ ਫਿਲਮ ਬਣਾਈ ਗਈ ਹੈ।
ਜਦੋਂ ਪਿੰਗਲਵਾੜਾ ਸ਼ੁਰੂ ਕੀਤਾ ਸੀ ਤੇ ਭਲਾ ਸੋਚਿਆ ਸੀ ਕਿ ਰੱਬ ਦੀ ਇੰਨੀ ਬਖਸ਼ਿਸ਼ ਹੋਏਗੀ ਤੇ ਦਾਨੀ ਸੱਜਣ ਮਿਲਦੇ ਜਾਣਗੇ।
ਭਗਤ ਜੀ, ਲੇਟੇ ਰਹੋ ਭਗਤ ਜੀ, ਇੰਜ ਬੋਲਣ ਨਾਲ ਤਕਲੀਫ ਜ਼ਿਆਦਾ ਹੋਵੇਗੀ।
ਉਹ ਨਹੀਂ, ਵਾਹਿਗੁਰੂ ਨੇ ਮੇਰੀ ਮਾਂ ਦੀ ਸੀਰਤ ਵਾਲੀ ਬੀਬੀ ਇੰਦਰਜੀਤ ਨੂੰ ਪਿੰਗਲਵਾੜੇ ਦੀ ਸੇਵਾ ਲਈ ਆਪੇ ਘੱਲ ਦਿੱਤਾ।
ਮਨੁੱਖਤਾ ਦੇ ਪਰਉਪਕਾਰ ਵਿੱਚ ਵੱਡਾ ਯੋਗਦਾਨ ਪਾਉਣ ਕਰਕੇ ਭਗਤ ਪੂਰਨ ਸਿੰਘ ਮਹਾਨ ਪੁਰਸ਼ ਅਖਵਾਏ, ਕਿਉਂਕਿ ਸਮਾਜ ਤੇ ਮਨੁੱਖਤਾ ਦੇ ਕਲਿਆਣ ਲਈ ਉਹਨਾਂ ਦਾ ਯੋਗਦਾਨ ਕਾਬਲੇ ਤਾਰੀਫ ਸੀ। ਉਹ ਯੁੱਗ ਪੁਰਸ਼ ਕੇਵਲ ਸਿਧਾਂਤ ਹੀ ਨਹੀਂ ਪ੍ਰਚਾਰਦਾ ਸੀ, ਸਗੋਂ ਅਮਲੀ ਤੌਰ ਤੇ ਕਰਕੇ ਦਿਖਾਉਂਦਾ ਸੀ। ਆਪਣੇ ਅਕੀਦੇ ਨਾਲ ਭਗਤ ਜੀ ਇੰਨਾ ਪ੍ਰੇਮ ਕਰਦੇ ਸੀ ਕਿ ਜਦੋਂ ਭਾਰਤੀ ਫੌਜ ਨੇ ਕਾਰਵਾਈ ਕਰਕੇ ਸ਼੍ਰੀ ਹਰਿਮੰਦਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਢਹਿ ਢੇਰੀ ਕਰ ਦਿੱਤਾ ਸੀ, ਤਾਂ ਰੋਸ ਵਜੋਂ ਆਪ ਜੀ ਨੇ ਭਾਰਤ ਸਰਕਾਰ ਵੱਲੋਂ ਦਿੱਤੇ ਪਦਮ ਸ਼੍ਰੀ ਸਨਮਾਨ ਨੂੰ ਇਹ ਕਹਿੰਦਿਆਂ ਵਾਪਸ ਮੋੜ ਦਿੱਤਾ ਸੀ।
ਸਨਮਾਨ ਮੋੜਨ ਦਾ ਫੈਸਲਾ ਜੇ ਤੁਹਾਡਾ ਆਪਣਾ ਸੀ, ਤੇ ਫਿਰ ਸਭ ਤੋਂ ਵੱਡਾ ਦੁੱਖ ਤੇ ਸਭ ਤੋਂ ਜ਼ਿਆਦਾ ਰੋਸ ਕਿਸ ਨਾਲ ਹੈ?
ਉਹ ਸ਼੍ਰੀ ਦਰਬਾਰ ਸਾਹਿਬ ਨਾਲ ਜੋ ਬੇਅਦਬੀ ਹੋਈ, ਉਹ ਨਾ ਹੋਣ ਦੇਣ ਦੀ ਜ਼ਿੰਮੇਵਾਰੀ ਸਿਰਫ ਸਿਰਫ ਸਰਕਾਰ ਤੇ ਸੀ। ਬੀਬੀ, ਰੋਸ ਮੈਨੂੰ ਕਿਸੇ ਇੱਕ ਵਿਅਕਤੀ ਦੇ ਪ੍ਰਤੀ ਨਹੀਂ ਹੈ। ਰੋਸ ਹੈਗਾ ਮੈਨੂੰ ਹੁਕਮਰਾਨਾਂ ਦੇ ਖਿਲਾਫ, ਰੋਸ ਹੈਗਾ ਮੈਨੂੰ ਤਮਾਮ ਸਿਆਸਤਦਾਨਾਂ ਦੇ ਖਿਲਾਫ।
ਰੱਬ ਦੇ ਸਾਖਸ਼ਾਤ ਦਰਸ਼ਨ ਕਰਵਾਉਂਦੇ ਅਜਿਹੇ ਫਰਿਸ਼ਤੇ ਦੁਨੀਆ ਤੇ ਕਦੇ-ਕਦੇ ਹੀ ਆਉਂਦੇ ਨੇ। ਉੱਚੇ ਇਖਲਾਕ ਵਾਲੇ ਤੇ ਹਿਰਦੇ ਦੇ ਕੋਮਲ ਤੇ ਦ੍ਰਿੜ ਇਨਸਾਨ ਨੂੰ ਅਸੀਂ ਸੀਸ ਝੁਕਾ ਕੇ ਨਮਸਕਾਰ ਕਰਦੇ ਹਾਂ।